ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 12 ਫੁੱਟ ਤੋਂ ਲੈ ਕੇ 14 ਫੁੱਟ ਤੱਕ ਟਰੇਲੇ। ਸਭ ਤੋਂ ਪਹਿਲਾਂ ਤਾਂ ਆ 12 ਫੁੱਟ ਆ, ਇਹ ਆਪਾਂ ਨੇ ਹੋਰ ਮੋਡੀਫਾਈ ਕਰਤਾ ਬਾਈ, ਜਿਹੜਾ 1.5 ਲੱਖ ਵਾਲਾ ਟਰੇਲਾ। ਪਿੱਛੇ ਵੀ ਆਪਾਂ ਨੇ ਇਹਦੇ ਫਲੈਕਸ ਲਗਾਤਾ ਤੇ ਤਾਕੀ ਦੇ ਵੀ। ਸਾਈਜ਼ ਹੈ ਇਹਦਾ 12 6.5, weight 18 quintal, price ਸਿਰਫ 1.5 ਲੱਖ ਰੁਪਏ। 2 ਫੁੱਟ ਬਾਡੀ ਹੈ ਇਹਦੀ, 2.5 ਫੁੱਟਾ ਬਿੱਡ ਆ, ਜਿਸਤੀ ਜਾਲੀ ਲੱਗੀ ਹੋਈ ਆ ਬਿੱਡ ਦੇ ਵਿੱਚ, ਪੈਂਪਾਂ ਵਾਲਾ ਫੈਂਸੀ ਬਿੱਡ ਆ। ਬਾਕੀ ਫਿਨਿਸ਼ਿੰਗ ਤੁਸੀਂ ਜਾਣਦੇ ਹੀ, ਆਪਣੀ ਫਿਨਿਸ਼ਿੰਗ ਫੁੱਲ ਹੁੰਦੀ ਆ ਟਰੇਲਿਆਂ ਵਿੱਚ, ਚੈੱਕ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ। ਪੇਂਟ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਵੀਲ ਕਵਰ ਪਏ ਹੋਏ ਨੇ ਆਪਣੇ, ਆਟੋ ਲੋਕ ਵਾਲਾ ਟੂਲ ਬਾਕਸ ਆ ਬਾਈ ਜੀ। ਇਹਨਾਂ ਬਾਈਆਂ ਨੇ ਲੈ ਰੱਖਿਆ ਜੀ ਇਹ ਟਰੇਲਾ, ਪਰੇ ਬੈਠੇ ਨੇ ਇਹਨਾਂ ਦੇ ਡੈਡੀ ਹੋਰ। ਲਾਲੜੂ ਜਾਣਾ ਇਹ ਟਰੇਲਾ। ਸਟਿੱਕਰ ਲੱਗੇ ਹੋਏ ਨੇ, ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਸਟਿੱਕਰਾਂ ਦੀ, ਬੜੇ ਸਾਈਜ਼ ਦੇ ਸਟਿੱਕਰ ਹੁੰਦੇ ਨੇ ਆਪਣੇ। 8 ਇੰਚੀ ਚਾਸੀ ਹੁੰਦੀ ਹੈ ਇਹਨੂੰ, ਫੁੱਲ ਲੰਬੀ, ਟਾਇਰਾਂ ਦੇ ਵਿੱਚ ਨਹੀਂ ਫਸੂਗੀ। ਜੈਕ ਵਾਲਾ ਪੈਂਪ ਵੀ ਕਵਰ ਕੀਤਾ ਹੁੰਦਾ ਤੇ 25 ਟਨ ਦਾ ਜੈਕ ਹੁੰਦਾ, ਜੈਕ ਐਕਸਲ ਦੀ 5 ਸਾਲ ਦੀ ਗਾਰੰਟੀ ਹੁੰਦੀ ਆ। 25 ਤੋਂ 30 ਪੈਸੇ ਟਾਇਰ ਹੁੰਦੇ ਨੇ ਡਬਲ। 3 ਇੰਚੀ ਥੱਲੇ ਚੈਨਰ ਨੇ, 45 5 ਦੀ ਐਂਗਲ ਆ, ਦੇਖੋ ਕੁਆਲਿਟੀ। 8 ਨਟੀ ਹੱਬ ਆ ਇਹਨੂੰ ਤੇ 4 mm ਦਾ ਫਰਸ਼ ਆ। ਡਾਲਾ ਦੋ ਫਾੜ ਆ ਇਹਦਾ, ਕਵਰ ਕੀਤੀ ਹੋਈ ਆ ਗਰਾਰੀ। ਨੀਚੇ ਵੀ ਲੰਚ ਪਿੰਨ ਦਾ ਸਿਸਟਮ ਦਿੱਤਾ ਹੋਇਆ। ਕਈ ਬੰਦੇ ਐਦਾਂ ਹੀ ਛੋੜਦੇ ਆ ਬਾਈ, ਇਹ ਖੁੱਲੂਗਾ ਨਹੀਂ ਜਦ ਤੱਕ ਲੰਚ ਪਿੰਨ ਪੜ ਰਹੀ ਆ। ਹੈਵੀ ਹੁੱਕਾ ਪਿੱਛੇ, ਬਾਕੀ ਗੇਟ ਤੇ ਫਲੈਕਸ ਬਣਿਆ ਹੋਇਆ। 90 mm ਦਾ ਐਕਸਲ ਆ, ਕਿਸਾਨ ਕੰਪਨੀ ਦਾ ਓਰੀਜਨਲ ਐਕਸਲ ਹੁੰਦਾ ਬਾਈ ਜੀ ਆਪਣਾ। ਵਾਟਰਪ੍ਰੂਫ MC ਦੀ ਚਾਸੀ ਆ, 8 ਇੰਚੀ, weight 18 quintal, price 1.5 lakh ਰੁਪਏ। ਆਹ ਟਰੇਲਾ ਵੀ ਇਹਦੇ ਨਾਲ ਦਾ ਹੀ ਆ ਬਾਈ ਜੀ, ਇਹਨੂੰ ਬਸ ਬਲੈਕ ਜਾਲੀ ਲੱਗੀ ਹੋਈ ਆ। ਚੈੱਕ ਲੋਕ, ਇਹਨੂੰ ਵੀ ਪਿੱਛੇ ਫਲੈਕਸ ਲੱਗਿਆ ਹੋਇਆ, ਕਰੋ ਚੈੱਕ। ਇਹਦੇ ਵਿੱਚ ਵੀ 18 ਕੁਇੰਟਲ weight ਆ, 4 mm ਦਾ ਫਰਸ਼ ਆ, ਗਰਾਰੀ ਕਵਰ ਕੀਤੀ ਹੋਈ ਆ, ਜਿਸਤੀ ਜਾਲੀ ਲੱਗੀ ਹੋਈ ਆ। ਆ ਟਾਇਰਾਂ ਵਾਲੇ ਵੀਲ ਡੀ ਪਲੇਟ ਆ, ਤੁਸੀਂ ਖੋਲ ਵੀ ਸਕਦੇ ਹੋ।
ਡਬਲ ਡਬਲ ਲੋਕ ਹੁੰਦੇ ਨੇ ਜੈਕ ਵਾਲੇ ਆਪਣੇ ਅੱਗੇ, ਤੇ ਡਬਲ ਡਬਲ ਪੌੜੀ ਹੁੰਦੀ ਆ ਅੱਗੇ ਵੀ ਤੇ ਸਾਈਡ ਦੇ ਵਿੱਚ ਵੀ। ਰੀਲਾਂ ਨੇ ਫੈਂਸੀ ਸਟੈਡਾਂ ਦੇ ਵਿੱਚ ਦੋਨੋਂ ਸਾਈਡ। 1.5 ਲੱਖ ਵਿੱਚ ਤੁਸੀਂ ਆਹ ਟਰਾਲਾ ਆਰਡਰ ਕਰ ਸਕਦੇ ਹੋ ਬਾਈ ਜੀ। ਰੇਟ ਆਪਣਾ ਬਿਲਕੁਲ ਜਾਇਜ਼ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਰੇਟ ਦੇ ਵਿੱਚ। ਪਹਿਲਾ ਧਰਮ ਕਿਸਾਨੀ, ਨੋ ਫਾਰਮਰ ਨੋ ਫੂਡ। ਬਾਕੀ ਆਹ ਟਰਾਲਾ 13-7 ਆ ਬਾਈ ਜੀ। ਇਹ ਵੀ ਫੁੱਲ ਹੈਵੀ ਟਰਾਲਾ, 2.25 ਫੁੱਟ ਦੀ ਬਾਡੀ ਆ ਤੇ 3 ਫੁੱਟਾ ਵਿੱਡ ਆ ਜਿਸਤੀ ਜਾਲੀ ਦੇ ਨਾਲ, ਤੇ ਚਾਸੀ ਇਹਨੂੰ 10 ਇੰਚੀ ਪਈ ਹੋਈ ਆ। ਫੁੱਲ ਹੈਵੀ ਡਬਲ ਜੈਕ ਨੇ ਤੇ 25 ਤੋਂ 30 ਪੈਸੇ ਟਾਇਰ ਨੇ। 55 ਦੀ ਐਂਗਲ ਲੱਗੀ ਹੋਈ ਆ, ISI ਪ੍ਰਮਾਣਿਤ ਲੋਹਾ ਲੱਗਿਆ ਹੋਇਆ। ਸਟicker ਲਾ ਦਾਂਗੇ ਇਹਨੂੰ ਵੀ ਬਾਈ। ਸਾਈਡਾਂ ਦੇ ਵਿੱਚ ਸਪੋਰਟਾਂ ਹੁੰਦੀਆਂ ਨੇ ਬਾਈ ਆਪਣੇ ਟਰਾਲੇ ਨੂੰ ਚਾਰ ਚਾਰ। ਫੁੱਲ ਹੈਵੀ ਸਿਸਟਮ ਦਿੱਤਾ ਹੁੰਦਾ, ਕਿਸੇ ਤਰ੍ਹਾਂ ਤੋਂ ਕੋਈ ਦਿੱਕਤ ਨਹੀਂ ਆਉਂਦੀ। ਇਹਨੂੰ 3 ਫੁੱਟਾ ਬਿੱਟ ਲੱਗਿਆ ਹੋਇਆ ਬਾਈ ਜੀ। ਵੇਟ ਹੋਊਗਾ ਇਹਨੂੰ 27 ਪਲੱਸ। ਪ੍ਰਾਈਸ ਇਹਦਾ 2,30,000 ਰੁਪਏ। ਬਾਕੀ ਆਹ ਟਰੇਲਾ 14-7 ਆ, ਫੁੱਲ ਹੈਵੀ ਟਰਾਲਾ। ਜੇ ਕਿਸੇ ਨੇ ਰੇਤਾ ਬਜਰੀ ਆਪਣੇ ਘਰੇ ਵਾਸਤੇ ਲੈਣਾ, ਇਹਦੇ ਵਿੱਚ 28 ਕੁਇੰਟਲ weight ਆ। ਪ੍ਰਾਈਸ ਹੈ ਇਹਦਾ 2,40,000 ਰੁਪਏ। ਚੈੱਕ ਕਰੋ ਕੁਆਲਿਟੀ, ਆਟੋ ਲੋਕ ਵਾਲਾ ਟੂਲ ਬਾਕਸ, ਸਾਈਡ ਦੇ ਵਿੱਚ ਪੌੜੀ, ਲੇਜ਼ਰ ਕਟਿੰਗ ਦਾ ਮਾਲ ਹੁੰਦਾ ਇਹਦਾ। ਬਿੱਡ ਵੀ ਲੇਜ਼ਰ ਕਟਿੰਗ ਦਾ ਬਾਈ, ਮੋਟੇ ਪੈਂਪਾਂ ਦੇ ਵਿੱਚ। 2.25 ਫੁੱਟ ਬਾਡੀ ਹੈ ਇਹਦੀ, 2.5 ਫੁੱਟਾ ਬਿੱਡ ਆ ਤੇ 55 ਦੀ ਐਂਗਲ ਲੱਗੀ ਹੋਈ ਆ। 14 15 ਹੀ ਐਂਗਲਾਂ ਨੇ ਤੇ 14 15 ਬੱਤੇ ਆ, 4 ਇੰਚੀ ਬੱਤੇ ਨੇ ਥੱਲੇ। ਰੇਲ ਦਾ ਐਕਸਲ ਪਿਆ ਹੋਇਆ ਬਾਈ ਜੀ ਇਹਨੂੰ 125 mm, 5 ਇੰਚੀ ਤੋਂ ਵੀ ਬਾਹਰ। ਡਾਲਾ ਦੋ ਫਾੜ ਆ, ਕਲੱਚ ਲੋਕ, ਗਰਾਜ ਲੋਕ ਦੇ ਨਾਲ ਗੇਟ ਬਣਿਆ ਹੋਇਆ ਪਿੱਛੇ। ਡਬਲ ਪੈਂਪ ਵਾਲਾ ਗੇਟ ਹੁੰਦਾ ਬਾਈ ਜੀ ਆਪਣਾ, ਖੋਲਦੇ ਹੋਏ ਕੋਈ ਦਿੱਕਤ ਨਹੀਂ ਆਉਂਦੀ, ਆਸਾਨੀ ਨਾਲ ਖੁੱਲ ਜਾਂਦਾ ਏ। ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ, ਲਿਖਾਈ ਨਹੀਂ ਹੁੰਦੀ ਕਿਸੇ ਵੀ ਤਰ੍ਹਾਂ ਤੋਂ। ਵੀਲ ਕਵਰ ਦੇ ਨਾਲ ਫੁੱਲ ਫਿਨਿਸ਼ਿੰਗ। ਇਹਦਾ ਪ੍ਰਾਈਸ ਆ 2,40,000 ਰੁਪਏ। 28 ਕੁਇੰਟਲ ਦੇ ਕਰੀਬ ਇਹਦਾ ਵਜਨ ਆ। 10 ਇੰਚੀ ਚਾਸੀ ਆ, ਉਹ ਵੀ ਅੰਦਰੋਂ ਭਰੀ ਹੋਈ ਆ ਬਾਈ ਜੀ। ਆਹ ਟਰੇਲਾ 12 ਫੁੱਟ ਆ, ਇਹਦੀ 2 ਫੁੱਟ ਵਾਢੀ, 2.5 ਫੁੱਟ ਦਾ ਵਿੱਡ, ਇਹਦੇ ਵਿੱਚ weight ਆ 21 ਕੁਇੰਟਲ। ਪ੍ਰਾਈਸ ਇਹਦਾ 1,80,000 ਰੁਪਏ। ਇਹਨੂੰ 25 ਟਨ ਦਾ ਜੈਕ ਲੱਗਿਆ ਹੋਇਆ, 8 ਇੰਚ ਚਾਸੀ ਆ, ਹੈਵੀ ਵਾਲੇ ਬੱਤੇ ਨੇ 3 ਇੰਚੀ ਚਾਸੀ ਫੁੱਲ ਲੰਬੀ ਕੀਤੀ ਹੋਈ ਆ। ਚੈੱਕ ਕਰੋ ਇਹਦੀ ਲੁੱਕ, ਚੈੱਕ ਕਰੋ ਟਰਾਲੇ ਦੀ। ਬਹੁਤ ਹੀ ਸੋਹਣਾ ਟਰਾਲਾ ਤਿਆਰ ਹੋਇਆ ਬਾਈ ਜੀ। ਰੈੱਡ ਤੇ ਵਾਈਟ ਦੇ ਕੰਬੀਨੇਸ਼ਨ ਦੇ ਵਿੱਚ ਆਟੋ ਲੋਕ ਵਾਲਾ ਟੂਲ ਬਾਕਸ, ਸਟਿੱਕਰ ਲੱਗੇ ਹੋਏ ਨੇ ਸਾਰੇ ਜਿਸਤੀ ਜਾਲੀ ਦੇ ਨਾਲ ਤੇ ਵੀਲ ਕਵਰ ਪਏ ਹੋਏ ਨੇ। ਚੈੱਕ ਕਰੋ ਮੱਛੀਆਂ ਦੇ ਵੀ। ਆ ਕਲੱਚ ਲੋਕ ਹੁੰਦਾ, ਇਹਦੇ ਵਿੱਚ ਡਾਲਾ ਫਸ ਜਾਂਦਾ ਆਪਣਾ, ਦੋ ਫਾੜ ਡਾਲਾ, ਗੇਟ ਬਣਿਆ ਹੋਇਆ ਪਿੱਛੇ। ਕੱਟ ਵਾਲੀ ਪੱਤੀ ਦੇਖੋ ਬਾਈ ਜੀ, ਆਹ ਤੁਸੀਂ ਠਾ ਸਕਦੇ ਹੋ ਕੱਟ ਵਾਲੀ ਪੱਤੀ ਨਾਲ, ਜਿੱਥੇ ਮਰਜ਼ੀ ਰੋਕ ਸਕਦੇ ਹੋ ਡਾਲਾ। ਇਹਨੂੰ ਜਹਾਜ਼ ਦਾ ਫਰਸ਼ ਲੱਗਿਆ ਹੋਇਆ ਬਾਈ ਜੀ।
6 mm ਦਾ ਫਰਸ਼ ਲੱਗਿਆ ਹੋਇਆ ਜਹਾਜ਼ ਦਾ, ਸਿਰਫ ਇੱਕ ਜੋੜ ਦੇ ਵਿੱਚੋਂ ਵੀ ਲੰਬੇ ਲੋਟ ਦਾ। ਇਹਨੂੰ 110 mm ਦਾ ਐਕਸਲ ਆ, 105 10 4 ਇੰਚੀ ਤੋਂ ਬਾਹਰ ਹੁੰਦਾ ਹੈ ਤੇ 10 ਨਟੀ ਹੱਬ ਆ, 25 ਤੋਂ 30 ਪੈਸੇ ਟਾਇਰ ਨੇ ਡਬਲ। ਬਾਕੀ ਤੁਸੀਂ ਜੇ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਵਾਉਣਾ ਤਾਂ ਆਪਣਾ ਨੰਬਰ ਸਕਰੀਨ ਤੇ, ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। 88 ਰੁਪਏ ਕਿਲੋ ਤੋਲ ਕੇ ਤਿਆਰ ਕਰਦੇ ਹਾਂ ਤੁਹਾਡਾ ਟਰਾਲਾ, 88 ਰੁਪਏ ਕਿਲੋ। ਬਾਕੀ ਡਿਲੀਵਰੀ ਦਾ ਵੀ ਪ੍ਰਬੰਧ ਹੈ ਆਪਣੇ ਕੋਲ, ਤੁਹਾਨੂੰ ਸਾਰਾ ਦੱਸ ਦਾਂਗੇ, ਨੰਬਰ ਦੇ ਦਾਂਗੇ। ਇਹਨੂੰ ਵੀ ਜਹਾਜ਼ ਦਾ ਫਰਸ਼ ਲੱਗਿਆ ਹੋਇਆ 14 ਫੁੱਟੇ ਨੂੰ ਵੀ। ਇਹਨੂੰ ਵੀ ਇੱਕ ਜੋੜ ਦੇ ਨਾਲ 6 mm ਦਾ ਫਰਸ਼ ਲੱਗਿਆ ਹੋਇਆ। ਸਫਾਈ ਚੈੱਕ ਕਰੋ। ਇਹਦਾ ਲੇਜ਼ਰ ਕਟਿੰਗ ਦਾ ਬੈੱਡ ਆ, ਕੰਪਿਊਟਰ ਕਟਿੰਗ ਮੋਟੇ ਪੈਂਪਾਂ ਦੇ ਵਿੱਚ, 1.5 ਇੰਚੀ ਪੈਂਪ ਦੇ ਵਿੱਚ, ਤੇ ਬਾਡੀ ਤੇ ਵੀ ਇਹਦੇ ਪੈਂਪ ਪੜਿਆ ਹੋਇਆ। ਬਾਕੀ ਤੁਸੀਂ ਜੇ ਆਰਡਰ ਕਰਨਾ ਕੋਈ ਹੋਰ ਟਰਾਲਾ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਨੰਬਰ ਆਪਣਾ ਸਕਰੀਨ ਤੇ ਆ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ, ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। Instagram ਤੇ ਵੀ ਆਪਣਾ ਪੇਜ ਆ। ਧੰਨਵਾਦ ਜੀ।